ਜੀ ਹਾਂ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੁਹਾਡੇ ਨਾਲ ਜਿਹੜੇ ਭਾਅ ਨੇ ਬਾਸਮਤੀ ਦੇ, ਉਹ ਸਾਂਝੇ ਕਰਾਂਗੇ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਤੁਹਾਨੂੰ ਅਪੀਲ ਹੋਰ ਹੈ ਕਿ ਜੇਕਰ ਤੁਸੀਂ ਸਾਡੇ YouTube channel ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫਾਲੋ ਜ਼ਰੂਰ ਕਰ ਲਿਓ ਜੀ। ਸੋ ਗੱਲ ਕਰ ਲੈਂਦੇ ਆ ਮਲੋਟ ਮੰਡੀ ਦੀ, ਜਿੱਥੇ ਅੱਜ 11-21 ਦਾ ਭਾਅ ਜਿਹੜਾ ਰਿਹਾ ਉਹ 4700 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਤੇ ਖੰਨਾ ਮੰਡੀ ਦੇ ਵਿੱਚ ਜਿਹੜਾ ਭਾਅ ਰਿਹਾ 11-21 ਦਾ, ਉਹ 5045 ਰੁਪਏ ਪ੍ਰਤੀ ਕੁਆਂਟਲ ਰਿਹਾ। ਜੈਤੋ ਮੰਡੀ ਦੇ ਵਿੱਚ ਜਿਹੜਾ ਭਾਅ ਰਿਹਾ ਉਹ 4700 ਤੇ ਮੁਕਤਸਰ ਦੀ ਗਿੱਦੜਬਾਹਾ ਮੰਡੀ ਦੇ ਵਿੱਚ 11-21 ਅੱਜ ਵਿਕੀ 4640 ਰੁਪਏ ਪ੍ਰਤੀ ਕੁਆਂਟਲ। ਤੇ ਇਸੇ ਤਰ੍ਹਾਂ ਹੀ ਗੱਲ ਕਰ ਲੈਂਦੇ ਆ ਕੋਟਕਪੂਰਾ ਮੰਡੀ ਦੀ, ਜਿੱਥੇ ਅੱਜ ਜਿਹੜਾ ਭਾਅ ਰਿਹਾ ਕੋਟਕਪੂਰਾ ਮੰਡੀ ਦੇ ਵਿੱਚ, ਤੁਹਾਨੂੰ ਦੱਸ ਦਿੰਦੇ ਆ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਭਾਅ ਰਿਹਾ ਅੱਜ ਦੋਸਤੋ ਉਹ ਰਿਹਾ ਹੈ ਜੀ 17-18 ਦਾ ਭਾਅ ਜਿਹੜਾ ਇੱਥੇ ਰਿਹਾ ਉਹ 4635 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ 1692 ਸੀ ਜਿਹੜੀ ਇੱਥੇ 4070 ਰੁਪਏ ਪ੍ਰਤੀ ਕੁਆਂਟਲ ਵਿਕੀ ਆ ਤੇ 1847 ਇੱਥੇ 4000 ਰੁਪਏ ਪ੍ਰਤੀ ਕੁਆਂਟਲ ਜਿਹੜੀ ਵਿਕੀ ਆ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਮੁਕਤਸਰ ਮੰਡੀ ਦੀ ਤਾਂ 11-21 ਦਾ ਭਾਅ ਸੀ ਜਿਹੜਾ ਉਹ ਰਿਹਾ ਇੱਥੇ 4980, 1847 ਵਿਕੀ ਆ 4050 ਰੁਪਏ ਤੇ 1718 ਦਾ ਭਾਅ ਜਿਹੜਾ ਰਿਹਾ ਉਹ 4650 ਰੁਪਏ ਪ੍ਰਤੀ ਕੁਆਂਟਲ ਰਿਹਾ। 1692 ਉਹ 4100 ਰੁਪਏ ਪ੍ਰਤੀ ਕੁਆਂਟਲ ਵਿਕੀ ਆ ਤੇ 1401 ਦਾ ਭਾਅ ਇੱਥੇ 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਨਰੇਲਾ ਮੰਡੀ ਦੀ ਜੇਕਰ ਗੱਲ ਕਰੀਏ ਤਾਂ 1718 ਦਾ ਭਾਅ ਸੀ ਜਿਹੜਾ ਇੱਥੇ 4380 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਸਰਬਤੀ ਦਾ ਭਾਅ ਸੀ ਜਿਹੜਾ ਉਹ 2800 ਤੇ ਸੁਗੰਧਾ ਦਾ ਭਾਅ 3100 ਰੁਪਏ ਪ੍ਰਤੀ।